ਜ਼ਿਆਏ ਮੁੰਡੇ ਦੀ ਬਾਥਰੂਮ ਦੇ ਵਿੱਚ ਤੜਪ ਤੜਪ ਕੇ ਮੌਤ ਹੋਣ ਦੀ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਤਾਂ ਮੁੰਡੇ ਨੂੰ ਨਸ਼ਾ ਦੇਣ ਦੇ આરોਪ ਪਿੰਡ ਦੇ ਪਤੀ ਪਤਨੀ ਤੇ ਲੱਗੇ ਨੇ ਪੁਲਿਸ ਦੇ ਵੱਲੋਂ ਪਤੀ ਪਤਨੀ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਤਾਂ 35 ਸਾਲ ਦਾ ਨੌਜਵਾਨ ਜਸਵੰਤ ਸਿੰਘ ਜੋ ਕਿ ਤਿੰਨ ਬੱਚਿਆਂ ਦਾ ਪਿਓ ਸੀ ਪੁੱਤ ਦੀ ਮੌਤ ਦੀ ਖਬਰ ਸੁਣਦਿਆਂ ਭੁੱਬਾ ਮਾਰ ਰੋਂਦਾ ਪਿਓ ਨਹੀਂ ਵੇਖਿਆ ਜਾਂਦਾ ਤਾਂ ਮਾਮਲਾ ਫਿਰੋਜ਼ਪੁਰ ਦੇ ਪਿੰਡ ਰੁਕਣਾ ਬੇਗੂ ਤੋਂ ਸਾਹਮਣੇ ਆਇਆ ਜਿੱਥੇ ਪਿੰਡ ਦੇ ਵਿੱਚ ਰਹਿੰਦੇ ਪਤੀ ਪਤਨੀ ਦੇ ਵੱਲੋਂ ਨੌਜਵਾਨ ਨੂੰ ਨਸ਼ਾ ਦਿੱਤਾ ਜਾਂਦਾ ਤੇ ਨੌਜਵਾਨ ਬਾਥਰੂਮ ਦੇ ਵਿੱਚ ਜਾ ਕੇ ਟੀਕਾ ਲਗਾਉਂਦਾ ਜਿੱਥੇ ਉਹ ਅੰਦਰ ਹੀ ਡਿੱਗ ਪੈਂਦਾ ਬਾਹਰ ਨਹੀਂ ਆਉਂਦਾ ਤਾਂ ਬਾਥਰੂਮ ਦਾ ਦਰਵਾਜ਼ਾ ਜਦ ਖੜਕਾਇਆ ਜਾਂਦਾ ਉਹ ਬਾਹਰ ਨਹੀਂ ਆਇਆ ਫਿਰ ਇਸ ਦਰਵਾਜ਼ੇ ਨੂੰ ਖੋਲਿਆ ਜਾਂਦਾ ਤਾਂ ਨੌਜਵਾਨ ਅੰਦਰ ਬੇਸੂਧ ਹਾਲਤ ਦੇ ਵਿੱਚ ਡਿੱਗਿਆ ਮਿਲਦਾ ਜਿਸ ਨੂੰ ਪਿੰਡ ਵਾਲਿਆਂ ਦੀ ਮਦਦ ਨਾਲ ਹਸਪਤਾਲ ਲਿਜਾਇਆ ਗਿਆ ਤੇ ਉਸ ਨੂੰ ਉੱਥੇ ਮਰੇ ਤੈਲਾਨ ਦਿੱਤਾ ਜਾਂਦਾ ਤੇ ਨੌਜਵਾਨ ਦੀ ਮੌਤ ਤੋਂ ਬਾਅਦ ਪਤੀ ਪਤਨੀ ਦੋਵੇਂ ਮੌਕੇ ਤੋਂ ਫਰਾਰ ਹੋ ਗਏ ਨੇ ਤੁਲੇ ਸੱਬਲੋ ਨੋਮਾ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਇਹ ਸਰ ਜੀ ਅਸੀਂ ਤਾਂ ਵੀ ਰਾਤ 7:30 ਵਜੇ ਸ਼ਹਿਰੋਂ ਮੇਰਾ ਪਹਿਲਾਂ ਤਾਂ ਅਸੀਂ ਸਾਲੇ ਦਾ ਹੀ ਮੁੰਡਾ ਮਰਿਆ ਸੀ ਉਹਦਾ ਸੀ ਭੋਗ ਵੀਰਵਾਰ ਅਸੀਂ ਉੱਥੇ ਸਾਨੂੰ ਅਸੀਂ 5:30 ਤੁਰੇ ਅਸੀਂ ਸਾਨੂੰ ਮੋਟਰਸਾਈਕਲ ਖਰਾਬ ਹੋ ਗਈ ਤਾਂ ਸਹੇ ਨਾਲ ਤੁਰਿਆ ਤੇ ਅਸੀਂ ਸ਼ੌਣੇ ਸਮਾਨ ਲੈਣਾ ਸੀ ਅਸੀਂ ਵੀ ਸੱਤ ਕ ਸਾਢੇ 7 ਵਜੇ ਅਸੀਂ ਘਰੇ ਪਹੁੰਚ ਗਏ ਅਸੀਂ ਸਬਜੀ ਸੂਜੀ ਬਣਾਈ ਤੇ ਅਸੀਂ ਨਾ ਬਾਬੇ ਤੇ ਮੱਥਾ ਟੇਕਣ ਗਏ ਜਲੇ ਉੱਥੇ ਨਾਲ ਹੀ ਆ ਉੱਥੇ ਬੈਠੇ ਆ ਅਸੀਂ ਤੇ ਮੇਰੇ ਨਾਲ ਵੀ ਆ ਚੂਕਣਾ ਚ ਦਰਦਾਂ ਨਿਕਲਦੀਆਂ ਤੇ ਮੈਂ ਆਖਿਆ ਵੀ ਮੈਂ ਤਾਂ ਘਰੇ ਜਾਣਾ ਤੇ ਮੇਰੇ ਘਰਦਿਆਂ ਨੇ ਵੀ ਤੂੰ ਬਹਿ ਜਾ ਇੱਥੇ ਤੇ ਆਪਾਂ ਇਕੱਠੇ ਚੱਲਦੇ ਆ ਤੇ ਉਹ ਮੈਂ ਉੱਥੋਂ ਉਹਨਾਂ ਨੂੰ ਮੈਂ ਵੀ ਤੁਸੀਂ ਆ ਜਾ ਜੇ ਮੈਂ ਚੱਲਦਾ ਮੈਂ ਘਰੇ ਜਾ ਚਲਾ ਮੈਨੂੰ ਇਹਨੇ ਮਗਰੋਂ ਪਤਾ ਨਹੀਂ ਆਵਾਜ਼ ਮਾਰੀ ਵੀ ਆ ਮੈਂ ਸਲੀਚੀ ਨਹੀਂ ਮੈਂ ਘਰੇ ਆ ਗਿਆ ਇਹ ਦੋਵੇਂ ਜੀ ਰੋਂਦੇ ਰੋਂਦੇ ਗਏ ਨੇ ਮੈਨੂੰ ਆਦੇ ਵੀ ਤੇਰਾ ਮੁੰਡਾ ਸਾਡੇ ਘਰੇ ਮਰ ਗਿਆ ਮੁੰਡਾ ਗਿਆ ਸੀ ਮੁੰਡਾ ਵਿਆਸ ਉਹਦੀਆਂ ਤਿੰਨ ਗੁੱਡੀਆਂ ਨੇ ਇੱਕ ਤਾਂ ਤੁਰਦੀ ਨਹੀਂ ਜੀ ਤੇ ਇੱਕ 4 ਸਾਲ ਦੀ ਆ ਉਹ ਤਾਂ ਜੁਆਕੜੀ ਆ ਤੇ ਇੱਕ 6 7 ਸਾਲ ਦੀ ਹੋਊਗੀ ਅਹੀਂ ਉੱਥੋਂ ਆਏ ਤੇ ਜਦ ਇਹਨੇ ਕਿਹਾ ਮੁੰਡਾ ਤੇਰਾ ਮਰ ਗਿਆ ਤੇ ਮੈਂ ਉੱਥੋਂ ਭੱਜਿਆ ਮੈਂ ਆਪਦੇ ਮੁੰਡੇ ਨੂੰ ਆਜ ਮਾਰੀ ਮਾਖਾ ਉਧਰ ਵੇਖ ਤੇ ਸਾਡੇ ਬਾਥਰੂਮ ਚ ਨੇ ਇਹ ਟੀਕਾ ਲਾਇਆ ਇਹਨਾਂ ਨੇ ਕਿਹਾ ਇਹਨਾਂ ਨੇ ਰਿੰਕੂ ਕਿਹਾ ਹੀ ਜਿਨ੍ਹਾਂ ਦੇ ਘਰੇ ਗਿਆ ਹਾਂ ਜੀ ਹਾਂ ਜਿਨ੍ਹਾਂ ਦੇ ਘਰੇ ਸੀ ਅੱਲਾ ਸ਼ਰ ਸ਼ਾ ਵੇਚ ਦੇ ਨੇ ਪਹਿਲਾਂ ਇਹ ਪਤਾ ਨਹੀਂ ਜੀ ਨਸ਼ਾ ਇਹ ਆਪ ਵੀ ਲਾਉਂਦਾ ਹੈ ਇਹ ਆਪ ਵੀ ਲਾਉਂਦਾ ਹੈ ਬਾਕੀ ਸਾਨੂੰ ਇਹ ਇਥੇ ਪਤਾ ਵੀ ਦਿੰਦਾ ਇਹ ਦਿੰਦਾ ਹੈ ਹਾਈ ਸੀ ਹਾਂ ਜੀ ਇਹ ਕੰਮ ਲੌਕ ਟੇਲ ਦਾ ਕਰਦਾ ਸੀ ਨਸ਼ੇ ਦਾ ਟੀਕਾ ਇਹ ਤਾਂ ਹੁਣ ਇਹਨੂੰ ਪਤਾ ਵੀ ਇਹਨੇ ਨਸ਼ੇ ਦਾ ਲਵਾਇਆ ਤੇ ਕਿਵੇਂ ਤੇ ਜਦੋਂ ਹੀ ਉਹਥੇ ਗਏ ਆ ਕੋਲੇ ਦਾ ਮੁੰਡਾ ਖੜਾ ਸੀ ਤੇ ਉਥੋਂ ਮੇਰੇ ਮੁੰਡੇ ਨੇ ਚੁੱਕ ਕੇ ਇਹਨੂੰ ਮਨਜੇ ਤੇ ਪਾਤਾ ਤੇ ਇਹਨੂੰ ਇੱਕ ਇੱਕ ਨੱਪੀ ਤੇ ਨਹੀਂ ਗੱਲ ਬਣੀ ਮੈਂ ਸਰਪੰਚ ਨੂੰ ਲਿਆ ਸੱਦ ਕੇ ਕਾਰਜ ਸਿੰਘ ਨੂੰ ਉਹਨੇ ਗੱਡੀ ਲਿਆਂਦੀ ਐ ਇੱਥੇ ਰਾਹ 'ਚ ਲਿਆਂਦਾ ਤੇ ਉਹ ਆਂ ਉਹਨੇ ਵੇਖਿਆ ਆਂ ਤਾਂ ਵੀ ਮੇਰੇ ਇੰਦਾ ਪਿੰਡਾ ਠਰ ਗਿਆ ਜਦੋਂ ਇੱਥੇ ਲੱਗੇ ਨੇ ਹਸਪਤਾਲ 'ਚ ਉਹਨੇ ਮਸ਼ੀਨ ਲਵਾ ਕੇ ਵੇਖੀ ਆ ਤੇ ਉਹ ਆਂਦਾ ਵੀ ਡੈਥ ਹੋ ਚੱਕੀ ਐ ਤੇ ਮੈਂ ਬੂਟੇ ਵਾਲੇ ਆਇਆ ਤੇ ਮੇਰੇ ਮੁੰਡਾ ਨਾਲ ਸੀ ਉਹਨੇ ਫੋਨ ਕਰਤਾ ਡੈਡੀ ਵੀ ਉਹ ਚੰਦ ਵਸਿਆ ਵੀ ਉਹ ਉੱਥੋਂ ਮਰ ਗਿਆ ਤੂੰ ਤੇ ਮੇਰੇ ਵੀਰ ਮੇਰਾ ਨਾਮ ਬਕਰ ਸਿੰਘ ਜੀ ਬਕਰ ਸਿੰਘ ਚੱਕਾ ਰਹਿਣਾ ਪਿੰਡ ਰੁਕਣਾ ਬੇਬੂ ਜੀ ਜਿਹੜਾ ਮੁੰਡਾ ਮਰਿਆ ਨੌਜਵਾਨ ਕਿੰਨੀ ਉਮਰ ਸੀ ਕੀ ਹੋਇਆ ਕਮੁਰ ਉਮਰਾਂ ਦੀ 25 ਸਾਲ 25 ਸਾਲ ਹਾਂ ਕੀ ਹੋਇਆ ਜੀ ਬੋ ਜੀ ਰੇਕੂ ਦੇ ਘਰੇ ਗਿਆ ਰੇਕੂ ਨੇ ਘਰੇ ਗਿਆ ਤੇ ਉਹਨੇ ਪਤਾ ਨਹੀਂ ਕੀ ਉਹਨੇ ਟੀਗਾ ਟੁਗਾ ਨੇ ਆਪ ਫੜਕੇ ਲਾਇਆ ਪਾਣੀ ਜਬਰਦਸਤੀ ਲਾਇਆ ਠੀਕ ਹੈ ਤੇ ਉਹ ਬੜੇ ਚੱਕ ਕੇ ਬਾਥਰੂਮ ਚ ਲੈ ਆ ਕੇ ਉਹਨਾਂ ਰੱਖਤਾ ਮੁੰਡੇ ਦਾ ਨਾਂ ਕੀ ਸੀ ਜਿੰਦੀ ਰੱਤ ਸੀ ਮੁੰਡੇ ਦਾ ਜਸਵੀਰ ਜਸਵੀਰ ਇਹਨਾਂ ਜਸਵੀਰ ਸਿੰਘ ਸੀ ਜਸਵੀਰ ਸਿੰਘ ਸੀ ਹਾਂਜੀ ਇਹਦੀ ਡੈਥ ਹੋਈ ਹਾਂਜੀ ਕਿੰਨੀ ਉਮਰ ਦੀ ਜੀ ਉਮਰ ਇਹਦੀ 27 ਸਾਲ ਹੋ ਗਈ ਹਾਂ ਵਿਆਹ ਸੀ ਹਾਂ ਵਿਆਹ ਸੀ ਤਿੰਨ ਬੱਚੇ ਨੇ ਹੁੰਦੇ ਹਾਂ ਇੱਕ ਇੱਕ ਦੋ ਗੁੱਡੀਆਂ ਇੱਕ 7 ਸਾਲ ਦੀ ਇੱਕ 4 4-5 ਸਾਲ ਦੀ ਤੇ ਇੱਕ ਵਿਚਾਰੀ ਈ ਨਹੀਂ ਹੈ ਹਾਂ ਉਹਦਾ ਵਿਚਾਰੀ ਤਾਂ ਵਿਚਾਈ ਦਾ ਖੜਾ ਹੈ ਨਸ਼ਾ ਵੇਚਦਾ ਜਿਹੜਾ ਛਰੇ ਹਾਂ ਹਾਂ ਛਰੇ ਹਾਂ ਨਸ਼ਾ ਵਸਤੀ ਦੇ ਵਿੱਚ ਬੰਦਾ ਉਹ ਵੇਚਦਾ ਨਸ਼ਾ ਇਹਦਾ ਪ੍ਰੋਬਲਮ ਹਾਂਜੀ ਹੁਣ ਕਾਰਵਾਈ ਉਹਨਾਂ ਦੇ ਹੋਣੀ ਚਾਹੀਦੀ ਹਾਂਜੀ ਕਾਰਵਾਈ ਜੀ ਪੂਰੀ ਪੂਰੀ ਸਭ ਤੋਂ ਸਖਤ ਸਜ਼ਾ ਹਾਂਜੀ ਨਸ਼ਾ ਵਾਲੇ ਬੰਦੇ ਨੂੰ ਇਹ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਇਸ ਬੰਦੇ ਨੂੰ ਜਿਹੜਾ ਬੰਦਾ ਨਸ਼ਾ ਖੇਚਦਾ ਹੈ ਤੇ ਜਿਹੜਾ ਬੰਦਾ ਠੀਕ ਮੇਰਾ ਨਾਮ ਵੀ ਧਰਮਿੰਦਰ ਜੀ ਧਰਮਿੰਦਰ ਕਿੱਥੇ ਵਾਲੇ ਜੀ ਮੇਰਾ ਪ੍ਰਿੰਦ ਦੁੱਲੇ ਵਾਲਾ ਜੀ ਦੁੱਲੇ ਵਾਲਾ ਹਾਂਜੀ ਤੇ ਜਿਹੜਾ ਮੁੰਡਾ ਮਰਿਆ ਨਸ਼ੇ ਨਾਲ ਨਸ਼ੇ ਨਾਲ ਮਰਿਆ ਹਾਂਜੀ ਨਸ਼ੇ ਨਾਲ ਤਾਂ ਚਲੋ ਹਾਂ ਮਰਿਆ ਜੀ ਟੀਕੇ ਨਾਲ ਨਸ਼ਾ ਨਹੀਂ ਲਾਇਆ ਟੀਕਾ ਨਹੀਂ ਸਿਲਾਈ ਉਹ ਪੇਪਰ ਤੇ ਲਾਉਂਦਾ ਸੀਗਾ ਸਮਾਨ ਤੇ ਕੁਝ ਵੋਟਾਂ ਦਾ ਲੈ ਕੇ ਉਸ ਘਰੇਲੂ ਮਾਮਲੇ ਤੇ ਲੈ ਕੇ ਕੁਝ ਉਹ ਸਮਾਨ ਵੀ ਵੇਚਦੇ ਸੀ ਉਹਨੂੰ ਘਰੇ ਬੁਲਾ ਲਿਆ ਘਰੇ ਬੁਲਾ ਲਿਆ ਉਹਨੂੰ ਆਦੇ ਪੇਪਰ ਤੇ ਨਹੀਂ ਸਹੀ ਲੱਗਦਾ ਤੇ ਤੂੰ ਨਾ ਟੀਕੇ ਨਾ ਲਾਉ ਸੁਣ ਕਿਉਂਕਿ ਉਹ ਆਪ ਖੁਦ ਸਮਾਨ ਵੇਚਦੇ ਸੀ ਉਹ ਜਦੋਂ ਔਰਤ ਵੀ ਵੇਚਦੀ ਹਾਂਜੀ ਨਾਲ ਔਰਤ ਵੀ ਵੇਚਦੀ ਹੈ ਤੇ ਕਰੀਬਨ ਦੇ ਕਰੀਬਨ ਹੀ ਪਿੰਡ ਹੀ ਸਾਰਾ ਹੀ ਉਹ ਇੱਕ ਘਰ ਵੇਚਦਾ ਸਾਰਾ ਪਿੰਡ ਹੀ ਨੌਜਵਾਨ ਜਮਾ ਹੀ ਖਤਮ ਕੀਤੇ ਜਾਂਦੇ ਆ ਵੀ ਰੇਕ ਇੱਕ ਬੱਚੇ-ਬੱਚੇ ਨੂੰ ਆਂਦੇ ਨੇ ਲਾ ਕੇ ਵੇਖੋ ਸਮਾਨ ਤਾਂ ਵੇਖੋ ਜੇ ਕੰਮ ਕਿਵੇਂ ਨਿਬੜਦਾ ਤੇ ਬਹੁਤ ਹੀ ਜਿਆਦਾ ਮੈਂ ਤਾਂ ਨਾ ਪਿੰਡ ਦੇ ਵਿੱਚ ਬੜਾ ਹੀ ਦੇਖਣ ਵਾਲੀ ਗੱਲ ਹੈ ਵੀ ਨੌਜਵਾਨ ਜਿਹੜੇ ਨੇ ਨਸ਼ੇ ਦੇ ਖਤਮ ਹੋਈ ਜਾ ਰਹੇ ਨੇ ਤੇ ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਇਹੀ ਕਹਿਣ ਚਾਹੁੰਦੇ ਆ ਕਿ ਅਗਾ ਕਿਹਦਾ ਵੀ ਨੌਜਵਾਨ ਪੁੱਤਰ ਨਾ ਮਰੇ ਤੇ ਅਸੀਂ ਬੇਨਤੀ ਕਰਦੇ ਆਂ ਵੀ ਸਰਕਾਰ ਅੱਗੇ ਵੀ ਇਹ ਕਾਰਵਾਈ ਕੀਤੀ ਜਾਵੇ ਤੇ ਥਲ ਪਾਣੀ ਚਾਹੀਦੀ ਹੈ ਇਹ ਸਰਕਾਰ ਤੇ ਜਿਹੜੀ ਨਵੀਂ ਬਣੀ ਕਹਿੰਦੀ ਸੀ ਸਾਨੂੰ ਮਹੀਨੇ ਦੋ ਦੇ ਵਿੱਚ ਅਸੀਂ ਬਿਲਕੁਲ ਨਸ਼ਾ ਖਤਮ ਕਰ ਦਾਂਗੇ ਮੈਂ ਤਾਂ ਅੱਜ ਤੱਕ ਸਰਕਾਰ ਨੂੰ ਇਹ ਕਹਿਣਾ ਚਾਹਣਾ ਵੀ ਅੱਜ ਤੱਕ ਨਸ਼ੇ ਨੂੰ ਠੱਲ ਪਈ ਨਹੀਂ ਜੇ ਨਸ਼ਾ ਤੇ ਪਾਸੋਂ ਆਉਂਦਾ ਤੇ ਤਸਟਰ ਵੇਚਦੇ ਆ ਇਹ ਅਜੇ ਤੱਕ ਕੋਈ ਥਲ ਨਹੀਂ ਪਈ ਨੌਜਵਾਨ ਖਤਮ ਹੋਈ ਜਾਂਦੇ ਹੋਰ ਦਸ ਸਾਲਾਂ ਨੂੰ ਨੌਜਵਾਨ ਮੇਰੇ ਸਾਹਮਣੇ ਕਰੀਪਨ 35-40 ਸਾਲ ਮਸਾ ਕੱਟਣ ਕਰਨਗੇ ਤੇ ਖਤਮ ਹੋ ਜਾਏਗਾ ਪੰਜਾਬ ਕਹਿੰਦੇ ਆ ਸੋਨੇ ਦੀ ਚਿੜੀ ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ ਜਵਾਨੀ ਮੈਨੂੰ ਆ ਪੰਜਾਬ ਸੋਨੇ ਦੀ ਚਿੜੀ ਸੋਨੇ ਦੀ ਚਿੜੀ ਮੈਂ ਨਾ ਪਿੱਤਲ ਦੀ ਰਹਿ ਜਾਣੀ ਜਿਜਾ ਹਾਲਾਤ ਬਣੇ ਪਏ ਨਸ਼ੇ ਨਾਲ ਕਾਫੀ ਜ਼ਿਆਦਾ ਤੁਸੀਂ ਆਪ ਹੀ ਦੇਖਦੇ ਹੋ ਆਪ ਹੀ ਨੌਜਵਾਨ ਜ਼ਿਆਦਾ ਜਿਹੜੇ ਕਿ ਪੁਰਾਣੇ ਬਜ਼ੁਰਗ ਉਹ ਤਾਂ ਕਾਫੀ ਹੈ ਇਹ ਨੌਜੋਨ ਹਟੇ ਕੱਤੇ ਪਿਆ ਤੇ ਜਿਹੜੇ ਨੌਜਵਾਨ ਆ ਉਹ ਬਜ਼ੁਰਗ ਬਣੇ ਪਿਆ ਨਸ਼ੇ ਲਾ ਲ ਕੇ ਖਤਮ ਹੋ ਜੇ ਪੈ ਨੇ ਮੈਂ ਤਾਂ ਇਹੀ ਸਰਕਾਰ ਅੱਗੇ ਬੇਨਤੀ ਕਰਦਾ ਵੀ ਜਿੰਨਾ ਵੀ ਹੋ ਸਕੇ ਮਾਨ ਸਰਕਾਰ ਬਹੁਤ ਹੀ ਵੱਡਾ ਤਗੜਾ ਬੰਦਾ ਹੈ ਜੇ ਚਾਹੇ ਤੇ ਸਭ ਕੁਝ ਹੋ ਸਕਦਾ ਪਰ ਅਜੇ ਤੱਕ ਇਹ ਚੀਜ਼ ਦਾ ਕੋਈ ਵੀ ਨਹੀਂ ਹੋਇਆ ਨਹੀਂ ਉਮਰ ਇਹ ਦੀ ਕਰੀਬ 35 ਸਾਲਾ ਜੀ ਹਾਂਜੀ ਪਿੰਡ ਦਾ ਰੁਕਣਾ ਬੇਗੂਆ ਸੁਖਦੇਵ ਸਿੰਘ ਦਾ ਲੜਕਾ ਜਸਵੰਤ ਸਿੰਘ ਹੈ ਜੀ ਇਹਨਾ ওভারਡੋਜ ਨਾਲ ਇਹਦੀ ਮੌਤ ਹੋਈ ਆ ਤੇ ਉਹ ਸਰ ਮਾਮਲਾ ਦਰਜ ਕੀਤਾ ਇਹ ਮਾਮਲਾ ਦਰਜ ਰਿੰਕੂ ਤੇ ਉਹਦੀ ਪਤਨੀ ਵਾਸੀ ਰੁਕਣਾ ਬੇਗੂ ਉਹਨਾਂ ਦੇ ਘਰੇ ਮਰਿਆ ਉਹਨਾਂ ਦੇ ਘਰੇ ਮਰਿਆ ਬਾਥਰੂਮ ਦੇ ਵਿੱਚ ਟੀਕਾ ਲਾਇਆ ਟੀਕਾ ਲਾਇਆ ਵੈਸੇ ਸਾਨੂੰ ਸਰੈਂਜਤਾ ਨਹੀਂ ਬਰਾਮਦ ਹੋਈ ਮੌਕੇ ਤੇ ਪਰ ਉਹ ਕਹਿ ਰਹੇ ਨੇ ਟੀਕਾ ਲਾਇਆ ਜਿਹਨਾਂ ਨੂੰ ਚੁੱਕਿਆ ਜਾ ਕੇ ਉਦੋਂ ਸਰੈਂਜ ਸੀਗੀ ਮੌਕੇ ਤੇ ਸਰੈਂਜ ਸੋਨ ਨੂੰ ਗਾਹ ਪਛਾਹ ਗਈ ਅਸੀਂ ਲੇਟ ਪਹੁੰਚੇ ਜਦੋਂ ਮਾਮਲਾ ਦਰਜ ਕਰਤਾ ਹਾਂਜੀ ਮਾਮਲਾ ਦਰਜ ਕਰਤਾ ਮੁਕੱਦਮਾ ਨੰਬਰ 188 ਥਾਣਾ ਕੋਲ ਗੜੀ ਮਿੱਟੀ ਮਿੱਟੀ ਹੈਗੀ 13 ਅਸੀਂ ਪਤਨੀ ਦੇ ਕੀਤਾ ਹਾਂਜੀ ਪਤੀ ਪਤਨੀ ਜੀ ਉਹ ਮਾਮਾ ਦੇ ਗ੍ਰਿਫਤਾਰੀ ਪਰ ਹਾਂਜੀ ਗ੍ਰਿਫਤਾਰੀ ਬਾਕੀ ਜੀ ਨਹੀਂ ਗ੍ਰਿਫਤਾਰ ਦੇ ਹੋਏ ਜੀ ਅਜੇ ਨਹੀਂ ਹੋਏ ਨਹੀਂ ਤਾਂ ਪੋਸਟਮਾਨ ਮਕਰਾ ਰਹੇ ਬਾਅਦ ਚ ਫਿਰ ਦੇ ਹਾਂਜੀ ਕੋਈ